ਪੰਜਾਬ 'ਚ ਆਏ ਦਿਨ ਲੁੱਟ-ਖੋਹ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ। ਐਦਾਂ ਦਾ ਹੀ ਇੱਕ ਮਾਮਲਾ ਕਪੂਰਥਲੇ ਤੋਂ ਸਾਹਮਣੇ ਆਇਆ, ਜਿੱਥੇ ਤਿੰਨ ਨੌਜਵਾਨਾਂ ਦੇ ਵੱਲੋਂ ਇੱਕ Kinar ਤੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਉਹਨਾਂ ਲੁਟੇਰਿਆਂ ਦੇ ਵੱਲੋਂ Kinar ਦੇ ਨਾਲ ਸਰੀਰਕ ਸ਼ੋਸ਼ਣ ਵੀ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਆਪੱਤੀਜਨਕ ਵੀਡੀਓ ਵੀ ਬਣਾਈ ਜਾਂਦੀ ਹੈ। ਪੀੜਤ Kinar ਹੈ ਜੋ ਪੁਲਿਸ ਸਟੇਸ਼ਨ ਜਾ ਕੇ ਇਸ ਘਟਨਾ ਬਾਰੇ ਸ਼ਿਕਾਇਤ ਵੀ ਦਰਜ ਕਰਾਉਂਦੀ ਹੈ। ਤੁਹਾਨੂੰ ਦੱਸ ਦਵਾਂ ਕਿ ਜਿਨ੍ਹਾਂ ਲੁਟੇਰਿਆਂ ਨੇ ਕਿੰਨਰਾਂ ਤੇ ਲੁੱਟ ਕੀਤੀ ਹੈ, ਉਹਨਾਂ ਨੂੰ ਭੇਜਣ ਵਾਲਾ ਕੋਈ ਹੋਰ ਹੀ ਨਹੀਂ ਹੈ, ਉਹ Kinar ਦੀ ਬਰਾਦਰੀ ਵਾਲੇ ਹੀ ਸੀਗੇ। ਸਤਿ ਸ਼੍ਰੀ ਅਕਾਲ, ਮੈਂ ਹਾਂ ਪੂਨਮ ਰਤੂੜੀ, ਤੁਸੀਂ ਵੇਖ ਰਹੇ ਹੋ punjab X news. ਪੀੜਤ Kinar ਦੇ ਮੁਤਾਬਕ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕਰਵਾਇਆ, ਉਹ ਕਪੂਰਥਲਾ ਦੇ ਪਿੰਡ ਕਾਂਜਲੀ ਤੇ ਭਦਸਾਪੁਰ 'ਚ ਰਹਿੰਦੇ ਨੇ ਤੇ ਉਹ ਵੀ ਨੋਰਮਲ ਇਨਸਾਨ ਤੋਂ Kinar ਬਣੇ ਨੇ ਤੇ ਉਹਨਾਂ ਦਾ ਨਾਮ ਤਿਤਲੀ ਤੇ ਰਾਜ ਹੈ। ਇਸ ਦੇ ਨਾਲ ਹੀ ਉਹ ਵੀ ਆਰੋਪ ਲਗਾਏ ਗਏ ਨੇ ਕਿ ਉਹ ਨਸ਼ਾ ਵੇਚਣ ਦਾ ਧੰਦਾ ਕਰਦੇ ਨੇ।
ਹਾਂਜੀ ਬਾਬਾ ਜੀ, ਕੀ ਨਾਮ ਆ ਤੁਹਾਡਾ ਔਰ ਕੀ ਘਟਨਾ ਹੋਈ ਹੈ ਜੀ ਤੁਹਾਡੇ ਨਾਲ ਜਿਹੜਾ ਤੁਸੀਂ ਸਿਵਲ ਇੱਥੇ ਸਿਟੀ ਥਾਣੇ ਦੇ ਵਿੱਚ ਮੌਜੂਦ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਮੇਰਾ ਨਾਮ ਨੂਰ ਆ। ਤਿਤਲੀ ਤੇ ਰਾਜ ਨਾਮ ਦੇ ਇੱਕ, ਤਿਤਲੀ ਨਾਮ ਦੇ ਇੱਕ Kinar ਬਣ ਮੁੰਡਾ ਹੀ ਆ ਸਾਡੇ ਵਰਗਾ, ਜੋ ਕਿ Kinar ਬਣਦਾ ਪਿਆ ਆਪਣੇ ਆਪ ਦੇ ਵਿੱਚ, ਅਤੇ ਉਹ ਨਾ ਸਾਡੇ ਨਾਲ ਧੱਕੇਸ਼ਾਹੀ ਕਰਦਾ ਪਿਆ, ਸਾਡੇ ਤੋਂ ਪੈਸੇ ਮੰਗਦਾ ਵਾ।
ਬਾਬਾ ਜੀ, ਰਹਿੰਦੇ ਕਿੱਥੇ ਹੋ ਤੁਸੀਂ?
ਅਸੀਂ ਕਪੂਰਥਲੇ ਇੱਥੇ ਰਹਿੰਦੇ ਹਾਂ, ਗੁਰੂ ਕੋਲ ਹੀ ਰਹਿੰਦੇ ਹਾਂ ਅਸੀਂ ਆਪਣੇ।
ਅੱਛਾ ਜੀ, ਕੀ ਨਾਮ ਆ ਤੁਹਾਡੇ ਗੁਰੂ ਦਾ?
ਪ੍ਰੀਤੀ ਗੁਰੂ ਆ ਮੇਰੇ ਗੁਰੂ ਦਾ ਨਾਮ।
ਠੀਕ ਆ ਜੀ, ਕੀ ਘਟਨਾ ਕੀ ਹੋਈ ਅੱਜ ਤੁਹਾਡੇ ਨਾਲ, ਇਹ ਦੱਸੋ।
ਦਿਨ ਹੈਗਾ ਸੀ 15 ਤਰੀਕ ਸੀ ਉੱਦਣ, ਅਤੇ ਮੈਂ ਨਾ ਰੋਟੀ ਲੈਣ ਜਾ ਰਹੀ ਸੀ, ਜਦੋਂ ਗੁਰੂ ਹੁਣੀ ਕਲੀਅਰ ਗਏ ਹੋਏ ਸੀ, ਘਰ ਵੀ ਹੈ ਨਹੀਂ ਸੀ ਕੋਈ, ਅਤੇ ਪੂਜਾ ਵਾਲੇ ਤੋਂ ਰੋਟੀ ਲੈਣ ਜਾ ਰਹੇ ਸੀ।
ਹੂੰ
ਤਿੰਨ ਮੁੰਡੇ ਸੀ ਗੱਡੀ ਦੇ ਵਿੱਚ ਆਏ ਅਤੇ ਪਿਆਰ ਨਾਲ ਪਹਿਲਾਂ ਮੇਰੇ ਨਾਲ ਗੱਲਾਂ ਕਰਦੇ ਰਹੇ, ਗੱਲਾਂ ਕਰਦੇ ਰਹੇ।
ਹੂੰ
ਮੈਨੂੰ ਨਾ ਉਹਨਾਂ ਨੇ ਵਿਸ਼ਵਾਸ ਜਿਹਾ ਜਿਤਾ ਲਿਆ ਅਤੇ ਮੈਨੂੰ ਸਾਈਡ 'ਤੇ ਲਿਜਾ ਕੇ ਉਹਨਾਂ ਨੇ ਧੱਕੇਸ਼ਾਹੀ ਕੀਤੀ, ਮੇਰਾ ਫੋਨ ਖੋਹ ਲਿਆ ਅਤੇ ਮੇਰੇ ਪੈਰ 'ਤੇ ਗੱਡੀ ਚੜ੍ਹਾ ਦਿੱਤੀ ਉਹਨਾਂ ਨੇ ਅਤੇ ਇੱਦਾਂ ਹੀ ਮੈਨੂੰ ਸਿੱਟ ਗਏ।
ਹੂੰ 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 ਹੂੰ
ਫਿਰ ਉਸ ਮੁੰਡਿਆਂ ਦੇ ਨਾਮ ਨਹੀਂ ਮੈਨੂੰ ਪਤਾ, ਉਹਨਾਂ ਦੇ ਐਂਟੀ ਸੀ ਕੋਈ, ਜਿਨ੍ਹਾਂ ਨੇ ਸਾਡੇ ਵਾਲ ਵਗੈਰਾ ਕੱਟਿਆ।
ਮੁੰਡਿਆਂ ਦੇ ਨਾਮ ਕੀ ਸੀਗੇ?
ਮੈਂ ਵਾਲ ਮੇਰੇ ਕੱਟੇ ਆ ਉਹਨਾਂ ਨੇ ਅਤੇ ਧਮਕੀਆਂ ਦਿੰਦੇ ਸੀ ਤੇਰਾ ਫੋਨ ਖੋਹ ਲੈਣਾ।
ਹੂੰ
ਉਹ ਤੋਂ 2-3 ਦਿਨ ਬਾਅਦ ਮੇਰਾ ਫੋਨ ਖੋਹ ਲਿਆ ਉਹਨਾਂ ਨੇ।
ਹੂੰ
ਕਿੰਨੇ ਕੱਟੇ ਵਾਲ?
ਕਿੰਨੇ ਕੱਟੇ ਬਾਅਦ?
ਤਿਤਲੀ ਦੇ ਨਾਲ ਇੱਕ ਮੁੰਡਾ ਰਾਜ, ਉਹਨੇ ਕੱਟੇ ਸੀ।
ਤੇ ਜਿਹੜੇ ਮੁੰਡਿਆਂ ਨੇ ਤੁਹਾਨੂੰ ਕਾਰ ਦੇ ਵਿੱਚ ਧੱਕੇਸ਼ਾਹੀ ਕੀਤੀ, ਜਿਹੜੇ ਮੁੰਡਿਆਂ ਨੇ ਤੁਹਾਡੇ ਨਾਲ, ਇਹ ਉਹਨਾਂ ਦੇ ਹੀ ਮੁੰਡੇ ਸੀਗੇ?
ਹਾਂਜੀ, ਉਹਨਾਂ ਨੇ ਭੇਜੇ ਹੋਏ ਸੀ ਮੁੰਡੇ, ਉਹਨਾਂ ਦਾ ਨਾਮ ਲੈਂਦੇ ਸੀ ਕਿ ਰਾਜ ਨਾਲ ਤੂੰ ਕੀ ਕੀ ਕੀਤਾ।
ਠੀਕ ਆ।
ਹੋਰ ਧੱਕੇਸ਼ਾਹੀ ਕੀ ਹੋਈ?
ਵੀਡੀਓ ਉਹਨਾਂ ਨੇ ਮੇਰੀ ਗੰਦੀ ਵੀਡੀਓ ਬਣਵਾਈ ਕੋਕ ਦੇ
ਕੀ
ਹੂੰ
ਵਿੱਚ, ਪਤਾ ਨਹੀਂ ਉਹਨਾਂ ਨੇ ਕਿਹੜਾ ਨਸ਼ਾ ਦੇ ਪਾਇਆ ਉਹਨਾਂ ਨੇ ਅਤੇ ਨਸ਼ਾ ਹੋ ਗਿਆ, ਅਤੇ ਮੇਰੇ ਨਾਲ ਦੇ ਨੂੰ ਕਿਹਾ ਉਹਨਾਂ ਨੇ ਕਿ ਵੀਡੀਓ ਬਣਾ, ਇਹ ਨਹੀਂ ਵੀਡੀਓ ਬਣਾਉਣ ਲਈ ਸਮਾਂਦਾ ਪਿਆ, ਅਤੇ ਇਹਨੂੰ ਕਹਿੰਦੇ ਸੀ ਮਾਰਨਾ ਕੁੱਟਣਾ ਵਾ, ਅਤੇ ਇੱਦਾਂ ਗਲਤ ਵੀਡੀਓ ਬਣਵਾਈ ਅਤੇ ਹੁਣ ਸੋਸ਼ਲ ਮੀਡੀਆ 'ਤੇ ਉਹ ਵੀਡੀਓ ਗਲਤ ਵੀਡੀਓ ਆ,
ਹੂੰ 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 ਕਿੱਦਾਂ ਦੀ ਵੀਡੀਓ ਬਣਾਈ ਹੋਈ?
ਸਾਡੇ ਕੋਲ ਹੈਗੀ ਉਹ ਵੀਡੀਓ ਵੀ ਤੁਹਾਨੂੰ।
ਗਲਤ ਵੀਡੀਓ ਹੈਗੀ ਸਾਡੇ ਕੋਲ, ਤਾਂ ਉਹ ਤੁਹਾਨੂੰ ਦਿਖਾ ਦਾਂਗੇ।
ਠੀਕ। ਤੇ ਤੁਸੀਂ ਉਸ ਤੋਂ ਬਾਅਦ ਆਪਣਾ ਮੈਡੀਕਲ ਕਰਾਉਣ ਲਈ ਸਿਵਲ ਹਸਪੀਟਲ ਨਹੀਂ ਗਏ?
ਗਏ ਸੀ,
ਮੈਡੀਕਲ ਕਰਵਾਇਆ ਤੁਸੀਂ ਆਪਣਾ? ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਇਸ ਸੰਬੰਧੀ ਤੁਸੀਂ?
ਮੈਡੀਕਲ ਨਹੀਂ ਕਰਵਾਇਆ, ਡਰਦੇ ਨੇ। ਹਾਂਜੀ।
ਤੇ ਹੁਣ ਤੁਹਾਡੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈਗੀ?
ਮੰਗ ਸਾਡੀ ਇਹ ਹੈ ਕਿ ਮੇਰੀ ਵੀਡੀਓ ਕੱਟੀ ਜਾਵੇ ਅਤੇ ਅਸੀਂ ਦਿਨ ਰਾਤ ਆਉਣਾ, ਪ੍ਰੋਗਰਾਮ ਲਾਉਣੇ ਆ, ਅਤੇ ਸਾਨੂੰ ਕੋਈ ਵੀ ਇੱਦਾਂ ਨਾ ਪਰੇਸ਼ਾਨ ਨਾ ਕਰੇ, ਅਤੇ ਅਸੀਂ ਆਪਣੀ ਜ਼ਿੰਦਗੀ ਜੀਂਦੇ ਹਾਂ, ਉਹ ਆਪਣੀ ਜ਼ਿੰਦਗੀ ਜੀਣ, ਅਤੇ ਨਾ ਹੀ ਸਾਡੇ ਗੁਰੂਆਂ ਨੂੰ ਮਾੜਾ ਚੰਗਾ ਬੋਲਣ ਅਤੇ ਨਾ ਹੀ ਸਾਡੇ ਨਾਲ ਗਲਤ।
ਵੀਡੀਓ ਕਿਹਦੇ ਕੋਲ ਹੈ?
ਇਹ ਸਮਾਨ ਜਿਹੜਾ ਤੁਹਾਡਾ ਉਹਨਾਂ ਨੇ ਖੋਇਆ, ਉਹ ਵਾਪਸੀ ਦੀ ਮੰਗ?
ਹਾਂਜੀ, ਉਹ ਵੀ ਸਾਨੂੰ ਸਾਡਾ ਸਮਾਨ ਚਾਹੀਦਾ ਵਾਪਸ ਅਤੇ ਸਾਡੇ ਤੋਂ ਪੈਸੇ ਖੋਹਦੇ ਆ, ਮੰਗਦੇ ਆ, ਗਲਤ ਕੰਮ ਕਰਵਾਉਂਦੇ ਆ। ਅਸੀਂ ਇਹ ਕੰਮ ਨਹੀਂ ਕਰਨਾ ਚਾਹੁੰਦੇ।
ਕਿੰਨੇ ਚਿਰ ਤੋਂ ਤੁਸੀਂ ਮੁੰਡੇ ਤੋਂ Kinar ਬਣੇ ਹੋ?
ਮੈਂ ਤਾਂ ਜਿੱਦਾਂ ਨਾ ਸ਼ੁਰੂ ਤੋਂ ਹੀ ਅਸੀਂ ਇਹ ਲੱਛਣ ਸਾਡੇ ਤੋਂ ਇਹ ਖੁਸਰਿਆਂ ਵਾਲੇ ਆ ਅਤੇ ਹੁਣ ਹੈਗੇ ਮੁੰਡੇ ਹੀ ਆ ਅਸੀਂ, ਪਰ ਨਕਲਾਂ ਵਿੱਚ ਨੱਚਦੇ ਹਾਂ।
ਪ੍ਰੀਤੀ ਮਹੰਤ ਨੇ ਸਰੀਰਕ ਸ਼ੋਸ਼ਣ ਦਾ ਸ਼ਿਕਾਰ ਹੋਏ ਨੌਜਵਾਨਾਂ ਦੀ ਮਦਦ ਲਈ ਕਪੂਰਥਲਾ ਥਾਣਾ ਸਿਟੀ ਪਹੁੰਚੀ, ਜਿੱਥੇ ਉਸਨੇ ਨੌਜਵਾਨ ਖੁਸਰਿਆਂ ਦਾ ਸਰੀਰਕ ਸ਼ੋਸ਼ਣ ਕਰਨ, ਉਹਨਾਂ ਦੇ ਵਾਲ ਕੱਟਣ, ਉਹਨਾਂ ਦੇ ਮੋਬਾਈਲ ਫੋਨ ਅਤੇ ਪੈਸੇ ਲੁੱਟਣ ਅਤੇ ਆਪਣੇ ਨਾਲ ਲੈ ਜਾਣ ਦੀ ਗੱਲ ਕੀਤੀ ਹੈ। ਇਸ ਬਾਰੇ ਜਾਣਕਾਰੀ ਦਿੱਤੀ ਅਤੇ ਇਨਸਾਫ ਦੀ ਅਪੀਲ ਕੀਤੀ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਮੀਡੀਆ ਰਾਹੀਂ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਇਹਦਾ ਨਾਮ ਨੂਰ ਆ, ਜਸਕਰਨ ਆ ਤੇ ਜੀ ਇਹਦਾ ਨਾਮ ਪ੍ਰੀਤ ਆ। ਇਹ ਨਕਲਾਂ ਕਰਦੇ ਆ, ਇਹ ਮੁੰਡੇ ਆ। ਲੋਕਾਂ ਕੋਲ 10-10 ਰੁਪਏ ਫੜ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਆ ਪੀਰਾਂ ਦੇ ਦਰਬਾਰ 'ਤੇ ਨੱਚ ਕੇ। ਜੀ ਇਹਦੇ ਨਾਲ ਉਹਨਾਂ ਨੇ ਇਹਦਾ ਫੋਨ ਵੀ ਖੋਇਆ, ਇਹਦੇ ਵਾਲ ਵੀ ਕੱਟੇ।
ਵਾਲ ਕੱਟਣ ਦਾ ਕੀ ਕਾਰਨ ਹੋਇਆ?
ਵਾਲ ਕੱਟਣ ਦਾ ਕਾਰਨ ਇਹ ਹੋਇਆ, ਉਹ ਇੱਕ ਉਹ ਮੰਗਦੇ ਪਏ ਸੀ ਪੈਸੇ ਕਿ ਸਾਨੂੰ ਪੈਸੇ ਦੇ। ਇਹ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ ਕਿ ਮੈਂ ਪੈਸੇ ਕਿੱਥੋਂ ਲੈ ਕੇ ਆਵਾਂ। ਉਹ ਗਰੀਬ ਆ, ਦੇ ਨਹੀਂ ਸਕਦਾ। ਉਹ ਲੋਕਾਂ ਨਾਲ ਧੱਕੇਸ਼ਾਹੀ ਕਰਦੇ। ਜਦੋਂ ਇਹਨੇ ਪੈਸੇ ਦੀ ਡਿਮਾਂਡ ਕੀਤੀ, ਇਹਨੇ ਪੈਸੇ ਨਹੀਂ ਦਿੱਤੇ ਤਾਂ ਇਹਨਾਂ ਕੋਲ ਖੋਹ ਲਿਆ ਕੋ ਫੋਨ ਅਤੇ ਆਹ ਦੇਖੋ ਜੀ, ਇਹਦੇ ਵਾਲ ਕੱਟਤੇ।
ਠੀਕ ਹੈ।
ਵਾਲ ਕੱਟਣ ਦੀ ਵੀ ਵੀਡੀਓ ਪਈ ਆ। ਠੀਕ ਆ ਜੀ। ਬਾਕੀ ਆ ਹੈਗੀ ਪ੍ਰੀਤ, ਇਹ ਸ਼ੇਰਗੜ੍ਹ ਮੁਹੱਲੇ ਆਪਣੇ ਗੁਰੂ ਪ੍ਰੀਤੀ ਕੋਲ ਰਹਿੰਦੀ ਆ। ਚਲੋ ਇਹ ਵੀ ਸਾਡਾ ਬੱਚਾ ਹੀ ਹੈ, ਹੈ ਨਾ, ਆਖਰ ਹੈ ਵੀ ਇਨਸਾਨ। ਇਹਨੂੰ ਘੇਰਿਆ ਉਹਨਾਂ ਨੇ, ਇਹਨਾਂ ਨੇ ਰਾਤ ਨੂੰ ਕਹਿੰਦੇ ਮੇਰਾ ਨਾਂ ਜੀ ਰੌਕਸੀ ਆ, ਕਹਿੰਦੇ ਰੌਕਸੀ ਨੂੰ ਬੁਲਾ ਹੁਣ ਰਾਤ ਨੂੰ। ਮੈਨੂੰ ਵੀ ਧਮਕੀਆਂ ਦਿੰਦੇ ਕਿ ਅਸੀਂ ਆਪਣਾ ਲਿੰਗ ਪਰਿਵਰਤਨ ਕਰਾ ਕੇ, ਉਹੀ ਜਿਹੜੇ ਦੋ ਸ਼ਖਸ ਆ, ਲਿੰਗ ਪਰਿਵਰਤਨ ਕਰਾ ਕੇ ਅਸੀਂ ਸਾਡਾ ਨਾਂ ਲੈਣਾ ਮਹੰਤਾ ਦਾ।
ਹੂੰ ਹੂੰ
ਅਸੀਂ ਕਿਹਨੂੰ ਮਾੜਾ ਨਹੀਂ ਕਹਿੰਦੇ, ਅਸੀਂ ਚੰਗਾ ਨਹੀਂ, ਅਸੀਂ ਲੋਕਾਂ ਦੇ ਸੁੱਖ ਸ਼ਾਂਤੀ ਮੰਗਦੇ ਹਾਂ ਨਗਰ ਖੇੜੇ ਦੀ, ਅਸੀਂ ਕਿਹਨੂੰ ਮਾੜਾ ਚੰਗਾ ਨਹੀਂ। ਲੇਕਿਨ ਆਹ ਦੇਖੋ ਜੀ, ਇਹਦੇ ਨਾਲ ਵੀ ਉਹਨਾਂ ਨੇ ਗਲਤ ਕੰਮ ਕਰਾਇਆ, ਇਹਦੇ ਵੀ ਵਾਲ ਕੱਟੇ, ਇਹਨੂੰ ਵੀ ਧਮਕੀਆਂ ਮਿਲਦੀਆਂ,
ਵਾਲ ਕੱਟੇ। ਮੇਰਾ ਵੀ ਫੋਨ ਖੋਹਾ ਦਿੱਤਾ ਉਹਨਾਂ ਨੇ।
ਅਤੇ ਇਹਦਾ ਵੀ ਫੋਨ ਉਹਨਾਂ ਨੇ ਖੋਇਆ ਹੋਇਆ। ਸਾਡੀ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਜੇ ਜਿਹੜੇ ਇੱਦਾਂ ਦੇ ਸਮਾਜ ਦੇ ਵਿੱਚ ਹੈਗੇ ਆ, ਜਿਹੜੇ ਇੱਦਾਂ ਦਿਆਂ ਨੂੰ ਤੰਗ ਕਰਦੇ ਆ, ਆਖਰ ਇਹ ਵੀ ਇਨਸਾਨ ਆ, ਇਹਦੀ 16 ਸਾਲ ਉਮਰ ਆ, ਨਾਬਾਲਿਗ ਆ, ਇਹਦੇ ਨਾਲ ਇੱਦਾਂ ਦਾ ਸ਼ਾਰੀਰਿਕ ਸੰਬੰਧ, ਤੁਹਾਨੂੰ ਤੁਸੀਂ ਸਾਡੇ ਬੱਚੇ ਹੋ, ਸਾਡੇ ਭਰਾ, ਮੈਂ ਕੀ ਤੁਹਾਨੂੰ ਦੱਸਾਂ ਜੋ ਵੀ ਹੋਇਆ, ਮੁੰਡੇ ਕਿ ਕੁੜੀਆਂ ਕੁਛ ਵੀ ਹੈ ਤਾਂ ਆਖਰ ਇਨਸਾਨ ਹੀ ਨਾ, ਇਹਨਾਂ ਨਾਲ ਵੀ ਧੱਕਾ ਹੋਇਆ। ਪ੍ਰਸ਼ਾਸਨ ਨਾਲ ਸਾਡੀ ਇਹੀ ਮੰਗ ਆ, ਇਹਨਾਂ ਦਾ ਇਨਸਾਫ ਕੀਤਾ ਜਾਵੇ। ਜਿਹੜੇ ਉਹ ਸਾਡੇ ਵਰਗਿਆਂ ਨੂੰ ਧਮਕੀਆਂ ਦਿੰਦੇ ਆ, ਅਸੀਂ ਜਿਹੜੇ ਤੁਸੀਂ ਇਲਾਕਿਆਂ 'ਚ ਜਾਂਦੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਤੁਹਾਨੂੰ ਰਾਤ ਨੂੰ ਘੇਰਾਂਗੇ। ਦੇਖੋ ਅਸੀਂ ਵੀ ਆਪਣੇ, ਸਾਡੇ ਵੀ ਮਾਂ ਪਿਓ, ਅਸੀਂ ਉਹਨਾਂ ਨਾਲ ਵੀ ਘੁੰਮਣਾ ਜਾਣਾ, ਉਹਨਾਂ ਦੀ ਵੀ ਜ਼ਿੰਮੇਵਾਰੀ ਨਿਭਾਉਣਾ। ਮਾਂ ਪਿਓ ਵਾਸਤੇ ਅਸੀਂ ਧੀ ਅਤੇ ਅਸੀਂ ਪੁੱਤ, ਅਤੇ ਉਹਨਾਂ ਦੀ ਜ਼ਿੰਮੇਵਾਰੀ ਰਾਤ ਬਰਾਤੇ ਜਾਣਾ, ਇਹਨਾਂ ਨੇ ਵੀ ਰਾਤ ਬਰਾਤੇ ਜਾਣਾ, ਇਹਨਾਂ ਨੇ ਵੀ ਰਾਤ ਬਰਾਤੇ ਜਾਣਾ। ਜੇ ਇਹਨਾਂ ਨਾਲ ਕੋਈ ਹਬੀ ਨਬੀ ਹੁੰਦੀ ਸਾਡੇ ਸਾਰਿਆਂ ਨਾਲ, ਤੇ ਜੀ ਇਹਨਾਂ ਦੇ ਜ਼ਿੰਮੇਦਾਰ ਉਹੀ ਦੋਨੋਂ ਹੋਣਗੇ। ਬਾਕੀ ਇਹਨਾਂ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ, ਜਿਹੜਾ ਇਹਨਾਂ ਨਾਲ ਜ਼ਬਰ ਹੋਇਆ, ਤੁਸੀਂ ਸਮਝ ਸਕਦੇ ਸਾਰੀ ਗੱਲ, ਉਹ ਵੀਡੀਓ ਹੈਗੀ ਆ।
ਇਹ ਦੋ ਜਣਿਆਂ ਨਾਲ ਹੋਇਆ ਵਾ ਨਾ?
ਹਾਂਜੀ, ਇਹਦੀਆਂ ਵੀਡੀਓ ਹੈ।
ਇਹਦੇ ਨਾਲ ਹੋਇਆ ਤੇ ਇੱਕ ਹੋਰ ਨਾਲ ਹੋਇਆ ਦੂਜਿਆਂ ਆਹ ਮੁੰਡਾ।
ਹਾਂਜੀ, ਇਹਦੀ ਵੀਡੀਓ ਹੈਗੀ ਆ। ਇਹਦੇ ਨਾਲ ਜੀ ਇਹ ਮਜਬੀ ਸਿੱਖਾਂ ਦਾ ਪੁੱਤ ਹੈ, ਇਹਦੇ ਵਾਲ ਕੱਟੇ।
ਅੱਛਾ, ਇਹਦੇ ਨਾਲ ਵੀ ਹੋਇਆ ਵਾ? ਇਹ ਵੀ ਇਹਦੇ ਨਾਲ ਵੀ ਗਲਤ ਕੰਮ ਹੋਇਆ ਵਾ?
ਹਾਂਜੀ, ਇਹਦੇ ਵਾਲ ਕੱਟੇ, ਇਹਦੀ ਵੀਡੀਓ ਹੈਗੀ ਵਾਲ ਕੱਟਣ ਦੀ। ਹਾਂਜੀ, ਕਰਵਾਇਆ, ਬਟ ਉਹ ਵੀਡੀਓ ਨਹੀਂ ਹੈਗੀ ਕਿਉਂਕਿ ਫੋਨ ਉਹਨਾਂ ਨੇ ਖੋਲ੍ਹਿਆ।
ਗਲਤ ਕੰਮ ਕਹਿਣ ਦਾ ਮਤਲਬ ਕਿ ਕੋਈ ਸਰੀਰਕ ਸ਼ੋਸ਼ਣ ਹੋਇਆ ਤੁਹਾਡੇ ਕੋਲ?
ਹਾਂਜੀ, ਸਰੀਰਕ ਸ਼ੋਸ਼ਣ।
ਸਰੀਰਕ ਸ਼ੋਸ਼ਣ ਹੋਇਆ, ਵੀਡੀਓ ਪਈ ਆ।
ਉਹੀ ਗਲਤ ਕੰਮ ਹੁੰਦਾ।
ਤੁਸੀਂ ਸਾਡੇ ਬੱਚੇ ਸਾਨੂੰ ਫਿਰ ਚਲੋ ਇੱਕ।
ਨਹੀਂ ਚਲੋ ਤੁਸੀਂ ਮੈਂ ਉਹੀ ਗਲਤ ਕੰਮ ਯੂਜ਼ ਲਫ਼ਜ਼ ਯੂਜ਼ ਕਰ ਰਿਹਾ ਵਾ।
ਹਾਂਜੀ।
ਉਹ 'ਚ ਸਰੀਰਕ ਸ਼ੋਸ਼ਣ ਲਫ਼ਜ਼ ਹੀ ਆ ਜਾਂਦਾ ਵਾ।
ਹਾਂਜੀ, ਸਰੀਰਕ ਸ਼ੋਸ਼ਣ ਇੱਕ ਚਲੋ ਇੱਕ ਮੀਡੀਆ ਇੱਕ ਮਾਧਿਅਮ ਹੁੰਦਾ ਹੈ ਨਾ ਸਮਾਜ ਤੱਕ ਪਹੁੰਚਣ ਦਾ। ਉਹਨਾਂ ਮੁੰਡੇ ਨੇ ਸਕਿੰਗ ਕਰਵਾਈ ਸੀ, ਠੀਕ ਹੈ ਨਾ, ਤੇ ਨਾ ਸਕਿੰਗ ਕੀਤੀ ਨਾ, ਉਹਦੀ ਵੀਡੀਓ ਹੈਗੀ ਆ ਜੀ।
ਅੱਛਾ।
ਮੁੰਡੇ ਨੂੰ ਪਤਾ ਨਹੀਂ ਲੱਗੇ, ਮੁੰਡੇ ਨੇ ਜ਼ਬਰਦਸਤੀ ਕੀਤੀ। ਉਹ ਤਿੰਨ ਮੁੰਡੇ ਸੀ, ਇਹ 16 ਸਾਲਾਂ ਦਾ ਹੈ ਜੀ।
ਅੱਛਾ ਜੀ।
ਇਹਨੂੰ ਜ਼ਬਰਦਸਤੀ ਕੀਤੀ, ਇਹਦੇ ਪੈਰ 'ਤੇ ਦੇਖੋ ਜੀ ਗੱਡੀ ਚੜਾਈ, ਇਹਦਾ ਫੋਨ ਵੀ ਆ, ਪੈਰ ਦਿਖਾ।
ਪੈਰ 'ਤੇ ਗੱਡੀ ਚੜਾਈ, ਨਾਲੇ ਮੇਰਾ ਫੋਨ ਖੋਹ ਕੇ ਲੈ ਗਏ।
ਠੀਕ ਆ, ਮੈਂ ਦੇ
ਬਾਕੀ ਡਰਦੇ ਆ, ਅਸੀਂ ਲੋਕਾਂ ਮੂਹਰੇ ਕੀ ਦੱਸਾਂਗੇ, ਕੀ ਨਹੀਂ ਦੱਸਾਂਗੇ। ਸਾਡੀ ਤਾਂ ਕੋਈ ਗਲਤੀ ਵੀ ਨਹੀਂ, ਸਾਨੂੰ ਵੀ ਧਮਕੀਆਂ ਆਈ ਜਾਂਦੀਆਂ। ਸਾਡੀ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ, ਇਹਨਾਂ ਦੇ ਫੋਨ ਦਿੱਤੇ ਜਾਣ ਅਤੇ ਜਿਹੜੇ ਇੱਦਾਂ ਦੇ ਸਮਾਜ 'ਚ ਜਿਹੜੇ ਤੁਸੀਂ ਕਹਿ ਸਕਦੇ ਇਹਨਾਂ ਨੂੰ ਕੋਹੜ ਸਮਾਜ ਦਾ,
ਲਾਸਟ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਗਲਤ ਆਨਸਰ।
ਗਲਤ, ਜਿਹੜੇ ਗਲਤ ਆਨਸਰ ਜੋ ਵੀ ਆ, ਇਹਨਾਂ ਨੂੰ ਫੋਨ ਦਿੱਤੇ ਜਾਣ। ਜਿਹੜਾ ਵੀ ਇਹਨਾਂ ਨਾਲ ਧੱਕਾ ਹੋਇਆ, ਉਹਦੀ ਪ੍ਰਸ਼ਾਸਨ ਇਨਸਾਫ ਕਰੇ ਉਹਨਾਂ ਨਾਲ।
ਤੇ ਨਾ ਹੀ ਸਾਨੂੰ ਰਾਤ ਬਰਾਤੇ ਆਉਂਦਿਆਂ ਨੂੰ ਘੇਰੇ ਨਾ।
ਇਸ ਸੰਬੰਧੀ ਕੰਪਲੇਂਟ ਦਿੱਤੀ ਹੋਈ?
ਹਾਂਜੀ, ਕੰਪਲੇਂਟ ਦਿੱਤੀ ਆ। ਹੁਣ SHO ਸਾਹਿਬ ਜਾ ਕੇ ਦੇਖਣਗੇ ਜਿੱਥੇ ਇਹਦੇ ਨਾਲ ਜ਼ਬਰ ਹੋਇਆ, ਉਹ ਜਾ ਕੇ ਲੋਕੇਸ਼ਨ ਦੇਖਣਗੇ ਅਤੇ ਬਾਕੀ ਇਹਨਾਂ ਦੇ ਫੋਨ ਦੀ ਜੋ ਵੀ ਇਹ ਗੱਲ ਉਹਨਾਂ ਨੂੰ ਸਮਝਾਉਣਗੇ। ਅਸੀਂ ਪ੍ਰਸ਼ਾਸਨ ਨੂੰ ਇਹੀ ਕਰਦੇ ਹਾਂ, ਮੁੰਡਾ ਹੋਵੇ, ਕੁੜੀ ਹੋਵੇ, ਥਰਡ ਜੈਂਡਰ ਹੋਵੇ, ਹੈ ਤਾਂ ਇਨਸਾਨ ਹੀ ਨਾ। ਸਾਡੀ ਇਹੀ ਮੰਗ ਹੈ, ਪ੍ਰਸ਼ਾਸਨ ਨੂੰ ਸਾਡੇ ਵੱਲ ਵੀ ਧਿਆਨ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ। ਓਕੇ।
SHO ਸਾਹਿਬ, ਇੱਕ ਜਿਹੜੇ ਇਨਸਾਨਾਂ ਤੋਂ ਜਿਹੜੇ Kinar ਬਣੇ ਪਏ ਆ, ਉਹਨਾਂ ਵੱਲੋਂ ਜਿਹੜੀ ਇਹ 'ਚ ਸ਼ਿਕਾਇਤ ਆਈ ਉਹਨਾਂ ਨਾਲ ਗਲਤ ਕੰਮ ਜਾਂ ਲੁੱਟ ਖੋਹ ਦੀ, ਉਹ ਕੀ ਸਾਰਾ ਮਾਮਲਾ ਸੀ?
ਇੱਕ ਨੂਰ ਨਾਂ ਦਾ ਬੰਦਾ ਹੈਗਾ ਆ, ਉਹ ਜਿਹੜਾ ਨਕਲਾਂ ਦੇ ਵਿੱਚ ਨੱਚਦਾ ਨੁੱਚਦਾ ਹੈਗਾ, ਉਹਨੇ ਕੰਪਲੇਂਟ ਕੀਤੀ ਹੈ, ਉਹਨੂੰ ਮੈਂ ਵੈਰੀਫਾਈ ਕਰ ਰਿਹਾ। ਵੈਰੀਫਾਈ ਕਰਨ 'ਤੇ ਜਿਹੜਾ ਵੀ ਬੰਦਾ ਕੋਈ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।